ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੈ ਰਾਖੈ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇੱਕ ਸ਼ੇਰ ਜੰਗਲ ਵਿੱਚ ਰਹਿੰਦਾ ਸੀ, ਜੋ ਪਹਿਲੇ ਜਨਮ ਵਿਖੇ ਬੜਾ ਭਾਰੀ ਤਪਸਵੀ ਸੀ। ਹੰਕਾਰ ਕਰਕੇ ਕਿਸੇ ਭਜਨੀਕ ਮਹਾਤਮਾ ਦਾ ਸਰਾਪ ਮਿਲ ਗਿਆ, ਜਿਸ ਕਰਕੇ ਉਹ ਆਪਣੀ ਜ਼ਿੰਦਗੀ ਦੇ ਸਵਾਸ ਪੂਰੇ ਕਰਕੇ ਸ਼ੇਰ ਜੂਨੀ ਵਿੱਚ ਜਾ ਪਿਆ। ਪਰ ਪਿਛਲੇ ਜਨਮ ਦੀ ਸਮਿੱਤਰੀ ਰਹਿਣ ਕਰਕੇ ਬਹੁਤੇ ਪਛਤਾਵ ਕਰਦਾ ਰਿਹਾ। ਸ਼ੇਰ ਜੂਨੀ ਵਿੱਚ ਹੀ ਪ੍ਰਭੂ ਦਾ ਸਿਮਰਨ ਕਰਦਾ। ਤੀਜੇ ਦਿਨ ਆਪਣੇ ਆਸ਼ਰਮ ਪਰ ਜੋ ਜਾਨਵਰ ਆ ਜਾਵੇ, ਉਸ ਨੂੰ ਖਾ ਕੇ ਆਪਣੀ ਪੇਟ ਦੀ ਪ੍ਰਗਤੀ ਕਰਦਾ ਸੀ। ਜੋ ਨਿਯਮ ਸੀ ਕਿ ਤੀਸਰੇ ਦਿਨ ਇੱਕ ਜਾਨਵਰ ਉਸ ਕੋਲ ਜ਼ਰੂਰ ਆਵੇਗਾ। ਇਸ ਨਿਯਮ ਅਨੁਸਾਰ ਤੀਜੇ ਦਿਨ ਉਸ ਦੇ ਆਸ਼ਰਮ ਤੇ ਇੱਕ ਗਊ ਆ ਗਈ। ਜਦ ਉਸਨੇ ਸ਼ੇਰ ਨੂੰ ਸਿਰ ਮਾਰਨ ਲੱਗਾ ਤਾਂ ਗਊ ਨੇ ਕਿਹਾ, ਮੈਨੂੰ ਨਾ ਮਾਰ, ਤੁਸੀਂ ਮੈਨੂੰ ਨਾ ਮਾਰੋ, ਮੇਰੀ ਇੱਕ ਬੱਛੀ 4 ਦਿਨਾਂ ਦੀ ਹੈ, ਇੱਕ ਮੇਰੀ ਬੱਛੀ 4 ਦਿਨਾਂ ਦੀ ਹੈ, ਉਸ ਨੂੰ ਕੌਣ ਪਾਲੇਗਾ? ਤਾਂ ਸ਼ੇਰ ਨੇ ਕਿਹਾ, ਪਾਲਣ ਵਾਲਾ ਤਾਂ ਪ੍ਰਭੂ ਹੈ, ਪਾਲਣ ਵਾਲਾ ਤਾਂ ਉਸਨੂੰ ਪ੍ਰਭੂ ਹੈ, ਤੂੰ ਬੱਛੀ ਦਾ ਖਿਆਲ ਛੱਡ ਦੇ। ਗਊ ਨੇ ਕਿਹਾ, ਤੁਸੀਂ ਕੋਈ ਕਹਾਣੀ ਸੁਣਾਓ ਜਿਸ ਤੇ ਮੇਰਾ ਨਿਸ਼ਚਾ ਹੋ ਜਾਵੇ, ਮੇਰਾ ਦਿਲ ਖੜ ਜਾਵੇ ਕਿ ਵਾਕਿਆ ਹੀ ਪ੍ਰਭੂ ਇਸ ਦੀ ਰੱਖਿਆ ਕਰੇਗਾ। ਸ਼ੇਰ ਨੇ ਕਿਹਾ ਕਿ ਇੱਕ ਸੁਦਾਗਰ ਆਪਣੀ ਇਸਤਰੀ ਨੂੰ ਨਾਲ ਲੈ ਕੇ ਜਹਾਜ਼ ਵਿੱਚ ਬੈਠ ਕੇ ਵਪਾਰ ਕਰਨ ਵਾਸਤੇ ਵਲਾਇਤ ਗਿਆ। ਉੱਥੋਂ ਦਾ ਕੰਮ ਪੂਰਾ ਕਰਕੇ ਜਦ ਵਾਪਸ ਮੁੜਿਆ ਤਾਂ ਜਹਾਜ਼ ਵਿੱਚ ਹੀ ਉਸਦੇ ਘਰ ਲੜਕਾ ਪੈਦਾ ਹੋ ਗਿਆ। ਇੱਕ ਬੱਚੇ ਨੇ ਜਹਾਜ਼ ਦੇ ਵਿੱਚ ਹੀ ਜਨਮ ਲੈ ਲਿਆ। ਉਸੇ ਦਿਨ ਕੁਦਰਤ ਨਾਲ ਸਮੁੰਦਰ ਵਿੱਚ ਤੂਫਾਨ ਆ ਗਿਆ, ਜਿਸ ਕਰਕੇ ਜਹਾਜ਼ ਟੁਕੜੇ ਟੁਕੜੇ ਹੋ ਗਿਆ। ਇੱਕ ਫੱਟੇ ਪਰ ਬੱਚਾ ਤੇ ਉਸਦੀ ਮਾਂ ਰਹਿ ਗਈ। ਥੋੜਾ ਅੱਗੇ ਜਾ ਕੇ ਬੱਚੇ ਦੀ ਮਾਂ ਸੀ ਜੋ ਉਹ ਡੁੱਬ ਗਈ। ਬੱਚੇ ਦੀ ਮਾਂ ਸੀ ਉਹ ਸਮੁੰਦਰ ਦੇ ਵਿੱਚ ਡੁੱਬ ਗਈ ਤੇ ਉਹ ਬੱਚਾ ਇਕੱਲਾ ਰਹਿ ਗਿਆ। ਆਪਣੇ ਪੈਰ ਦਾ ਅੰਗੂਠਾ ਮੂੰਹ 'ਚ ਪਾ ਕੇ ਚੂਸਣ ਲੱਗ ਪਿਆ। ਉਸ ਵੇਲੇ ਹੋਰ ਕੋਈ ਰਾਖਾ ਨਹੀਂ ਸੀ, ਇੱਕ ਪ੍ਰਭੂ ਨੇ ਹੀ ਉਸ ਦੀ ਰੱਖਿਆ ਕੀਤੀ। ਫੱਟੇ ਪਰ ਰੁੜਦਾ ਹੋਇਆ ਉਹ ਬੱਚਾ ਸਮੁੰਦਰ ਦੇ ਕਿਨਾਰੇ ਜਾ ਲੱਗਾ। ਫੱਟੇ ਤੇ ਰੁੜਦਾ ਰੁੜਦਾ ਉਹ ਬੱਚਾ ਸੀ ਜੋ ਸਮੁੰਦਰ ਦੇ ਕਿਨਾਰੇ ਜਾ ਲੱਗਾ। ਉਸ ਕਿਨਾਰੇ ਪਰ ਇੱਕ ਰਾਜੇ ਦਾ ਮਕਾਨ ਸੀ।
ਉਸ ਪਰ ਖੜ੍ਹੀ ਰਾਣੀ ਇਸ ਕੌਤਕ ਨੂੰ ਦੇਖ ਰਹੀ ਸੀ। ਨੌਕਰ ਨੂੰ ਜਲਦੀ ਹੇਠਾਂ ਭੇਜ ਕੇ ਉਸ ਬੱਚੇ ਨੂੰ ਮੰਗਵਾ ਲਿਆ। ਉਸ ਦੇ ਆਪਣੇ ਘਰ ਸੰਤਾਨ ਕੋਈ ਨਹੀਂ ਸੀ। ਰਾਣੀ ਨੇ ਉਸ ਬੱਚੇ ਨੂੰ ਪੁੱਤਰ ਸਮਝ ਕੇ ਪਾਲਣਾ ਸ਼ੁਰੂ ਕਰ ਦਿੱਤਾ, ਕਿਉਂਕਿ ਔਲਾਦ ਦੀ ਭੁੱਖ ਸੀਗੀ, ਉਹਨਾਂ ਨੂੰ ਬੱਚਾ ਸੀ ਜੋ ਮਿਲ ਗਿਆ। ਸਮੇਂ ਅਨੁਸਾਰ ਪੜ੍ਹਾਇਆ, ਵੱਡਾ ਹੋਣ ਤੇ ਉਸ ਦੀ ਮੰਗਣੀ ਵੀ ਕਰ ਦਿੱਤੀ। ਵਿਆਹ ਤੋਂ ਬਾਅਦ ਵੱਖਰਿਆਂ ਰਹਿਣ ਵਾਸਤੇ ਉਸ ਨੇ ਮਕਾਨ ਵੀ ਵੱਖਰਾ ਬਣਵਾ ਦਿੱਤਾ। 10 ਦਿਨਾਂ ਸ਼ਾਦੀ ਨੂੰ ਹੋਣ ਵਿੱਚ ਰਹਿੰਦੇ ਸਨ। ਉਹ ਲੜਕਾ ਆਪਣੇ ਨਵੇਂ ਮਕਾਨ, ਬਣੇ ਹੋਏ ਮਕਾਨ ਨੂੰ ਵੇਖਣ ਚਲਾ ਗਿਆ। ਜਦ ਉਸਨੇ ਧੁਰ ਉੱਪਰ ਜਾ ਕੇ ਹੇਠਾਂ ਨੂੰ ਵੇਖਿਆ ਤਾਂ ਬੁਹਾਟੜੀ ਖਾ ਕੇ ਥੱਲੇ ਡਿੱਗਦਿਆਂ ਸਾਰ ਮਰ ਗਿਆ। ਉਸ ਸਮੇਂ ਉਸ ਦੀ ਕੋਈ ਵੀ ਰੱਖਿਆ ਨਹੀਂ ਕਰ ਸਕਿਆ। ਇਸੇ ਕਰਕੇ ਗੁਰੂ ਜੀ ਆਖਦੇ ਹਨ, ਮਾਰੇ ਰਾਖੈ ਏਕੋ ਆਪ, ਮਨੁੱਖ ਕੈ ਕਿਸ ਨਾਹੀ ਹਾਥ। ਸਾਧ ਸੰਗਤ ਜੀ, ਸਾਰੀਆਂ ਗੱਲਾਂ ਪ੍ਰਭੂ ਦੇ ਆਪਣੇ ਹੱਥ ਵਿੱਚ ਹਨ ਕਿ ਉਹ ਆਪੇ ਹੀ ਮਾਰਨ ਵਾਲਾ ਹੈ, ਆਪੇ ਹੀ ਰੱਖਣ ਵਾਲਾ ਹੈ। ਇਸ ਤਰ੍ਹਾਂ ਦੇ ਬਚਨ ਸ਼ੇਰ ਤੋਂ ਸੁਣ ਕੇ ਗਊ ਨੂੰ ਕੁਝ ਧੀਰਜ ਆ ਗਿਆ। ਮਨ ਦੇ ਵਿੱਚ ਸੋਚਿਆ ਕਿ ਹਾਂ, ਵਾਹਿਗੁਰੂ ਰੱਖਿਆ ਕਰੇਗਾ, ਅਤੇ ਕਿਹਾ ਕਿ ਮੈਨੂੰ ਇੱਕ ਵਾਰ ਜਾਣ ਦਿਓ, ਮੈਂ ਆਪਣੀ ਵੱਛੀ ਨੂੰ ਦੁੱਧ ਪਿਲਾ ਕੇ ਆ ਜਾਵਾਂਗੀ। ਇਹ ਕਹਿ ਕੇ ਗਊ ਉੱਥੋਂ ਚਲੀ ਗਈ ਤੇ ਵੱਛੀ ਨੂੰ ਦੁੱਧ ਪਿਲਾ ਕੇ, ਪਿਆਰ ਦੇ ਕੇ, ਚੁੰਮ ਚੱਟ ਕੇ ਸ਼ੇਰ ਪਾਸ ਆ ਗਈ। ਉਸਦੇ ਸੱਤ ਨੂੰ ਵੇਖ ਕੇ ਸ਼ੇਰ ਬੜਾ ਖੁਸ਼ ਹੋਇਆ ਤੇ ਗਊ ਨੂੰ ਕਿਹਾ ਕਿ ਤੂੰ ਆਪਣੇ ਧਰਮ ਤੇ ਅਟੱਲ ਰਹੀ ਹੈ, ਇਸ ਤੇ ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਇਸ ਤਰ੍ਹਾਂ ਪ੍ਰਭੂ ਦੀ ਕਿਰਪਾ ਨਾਲ ਗਊ ਸ਼ੇਰ ਤੋਂ ਬਚ ਕੇ ਆਪਣੇ ਘਰ ਆ ਗਈ। ਇਸ ਕਰਕੇ ਸਿੱਖ ਨੂੰ ਆਪਣੇ ਪ੍ਰਭੂ ਵੱਲ ਭਰੋਸਾ ਰੱਖਣਾ ਚਾਹੀਦਾ ਹੈ। ਪ੍ਰਭੂ ਸਭ ਦੀ ਪਾਲਣਾ ਕਰਨ ਵਾਲਾ ਹੈ ਅਤੇ ਮਾਰਨ ਰੱਖਣ ਵਾਲਾ ਵੀ ਉਹੀ ਹੈ। ਸੋ ਸੰਗਤ ਜੀ, ਜੋ ਧਰਮ ਤੇ ਅਟੱਲ ਰਹਿੰਦਾ ਹੈ, ਵਾਹਿਗੁਰੂ ਹਰ ਸਮੇਂ ਉਸ ਦੇ ਅੰਗ ਸੰਗ ਸਹਾਈ ਹੁੰਦਾ ਹੈ, ਉਸ ਦੀ ਰੱਖਿਆ ਕਰਦਾ ਹੈ। ਆਪਾਂ ਨੂੰ ਸਾਰਿਆਂ ਨੂੰ ਜੋ ਵੀ ਹੈ ਉਸ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਹੈ। ਅਟੱਲ ਗੁਰਬਾਣੀ ਪੜ੍ਹੋ, ਸੁਣੋ ਤੇ ਸਮਝੋ, ਉਸ ਦੇ ਅਟੱਲ ਵਚਨ ਨੂੰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।